ਬਣਾ ਕੇ ਸੂਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਵਪਾਰ ਦਾ ਜ਼ਰੂਰ ਕੰਮ ਕਰਦੇ ਆ ਬੰਦੇ, ਪਰ ਨਰਮ ਜੇ ਬੰਦੇ ਆ, ਤੁਸੀਂ ਸਾਰੇ ਜਾਣਦੇ ਹੀ ਆ। ਅੱਜ ਦੀ ਵੀਡੀਓ 'ਚ ਚਾਰ ਜਾਨਵਰ ਵਿਖਾਉਣੇ ਆ ਬਾਈ ਧੰਨੇ ਤੇ ਬਾਈ ਪਾਲੂ ਦੀਆਂ ਚਾਰ ਵਹਿੜਾਂ। ਇੱਕ ਤਾਜੀ ਸੂਈ ਆ, ਤਿੰਨ ਸੂਣ ਨੂੰ ਤਿਆਰ ਆ, ਇੱਕ ਬਹੁਤ ਚੰਗੀ ਚਿੱਟੇ ਰੰਗ ਦੀ ਜਰਸੀ। ਇਨਫੋਰਮੇਸ਼ਨ ਲੈ ਦੇਣਾ। ਮੋਗਾ ਧਰਮਕੋਟ ਇਸ ਏਰੀਏ 'ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਹਨਾਂ ਬਾਈਆਂ ਦੇ ਜਾਇਜ਼ ਹੁੰਦੇ ਆ। ਡੇਲੀ ਪਸ਼ੂ ਆਉਂਦੇ ਆ, ਡੇਲੀ ਸੇਲ ਹੋ ਜਾਂਦੇ, ਅਗਲੇ ਦਿਨ ਹੋਰ ਆ ਜਾਂਦੀਆਂ। ਸਿੱਧੇ ਸਾਦੇ ਜੇ ਬੰਦੇ, ਬਾਕੀ ਤੁਸੀਂ ਜਾਣਦੇ ਆ ਸਾਰਿਆਂ ਨੂੰ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਈਏ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਅੱਜ ਬਾਬੇ ਆ ਗਏ ਫਿਰ।
ਅੱਜ ਆ ਗਏ ਖਾਲਸਾ ਜੀ, ਮਿਸਤਰੀ ਆਉਣਾ ਸੀਗਾ ਜੀ, ਅੱਜ ਆਇਆ ਨਹੀਂਗਾ।
ਅੱਜ ਲੱਡੂ ਲਿਆਉਂਦੇ
ਅੱਛਾ।
ਤੇ
ਮਿਸਤਰੀ ਦਾ ਲਾਰੇ ਹੀ ਲਾਈ ਜਾਂਦਾ, ਕਿਤੇ ਕਹਿੰਦਾ ਅੱਜ ਆਉਣਾ, ਕੱਲ੍ਹ ਨੂੰ ਆਉਣਾ, ਪਰਸੋਂ ਨੂੰ ਆਉਣਾ।
ਅੱਛਾ, ਹਾਂ, ਇੱਕ ਦਿਨ ਤਾਂ ਆਊਗਾ।
ਚਲੋ ਇੱਕ ਦਿਨ ਤਾਂ ਆਊਗਾ। ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਹਿੰਮਤ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਇਹਦਾ ਸਾਡੇ ਪਿੰਡ ਆਇਆਂ ਨੂੰ, ਵਪਾਰੀ ਵੀਰਾਂ ਨੂੰ।
ਸਤਿ ਸ੍ਰੀ ਅਕਾਲ।
ਮੇਰਾ ਨਾਂ ਧੰਨਾ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਆ ਆਜੂ ਇੱਕ ਅੱਧੇ ਦਿਨ ਚ ਮਿਸਤਰੀ।
ਹਾਂ, ਕਹਿੰਦਾ ਤਾਂ ਹੈ, ਨਿੱਤ ਮਿੱਠੀਆਂ ਗੋਲੀਆਂ ਦੇ ਦਿੰਦਾ ਵੀ ਅੱਜ ਆ ਗਿਆ, ਅੱਜ ਆ ਗਿਆ। ਚਲੋ ਕਿਤੇ ਤਾਂ ਆਊਗਾ, ਨਹੀਂ ਫੜ ਕੇ ਲਿਆਵਾਂਗੇ।
ਹਾਂ, ਇਹ ਤਾਂ ਗੱਲ ਹੈਗੀ ਆ।
ਹੂੰ।
ਆ ਫਿਰ ਚਾਰ ਵਹਿੜਾਂ।
ਚਾਰ ਵਹਿੜਾਂ ਅੱਜ, ਇੱਕ ਸੂਈ ਆ ਤੇ ਤਿੰਨ ਗੱਭਣਾਂ।
ਠੀਕ ਹੈ, ਦੇਈਏ ਇਨਫੋਰਮੇਸ਼ਨ, ਇੱਕ ਪਾਸੋਂ ਲੱਗ ਜੂ ਜਿਹੜੇ ਪਾਸੋਂ ਮਰਜੀ।
ਅੱਜ ਵੀ ਇੱਥੇ ਹੀ ਲੱਗ ਜਾਂਦੇ, ਕੋਈ ਨਹੀਂ।
ਕਿੰਨੇ ਕੁ ਦਿਨ ਲੈ ਜੂ?
ਇਹ ਸੂਈ ਹੈ ਜੀ।
ਅੱਛਾ, ਤਾਜੀ ਸੂਈ ਹੈ।
ਹਾਂ ਤਾਜੀ, ਇਹ ਕੱਲ੍ਹ ਹੀ ਸੂਈ ਹੈ ਜੀ।
ਠੀਕ ਹੈ।
ਤੇ ਆਪਾਂ ਦਾ ਦੋ ਕਿਲੋ ਬੋਲਾ ਚੋਇਆ।
ਕਈ ਤਾਂ ਦਸ ਦਸ ਕਿੱਲੋ ਚੋ ਲੈਂਦੇ।
ਨਹੀਂ ਵੀਰੇ, ਐਵੇਂ ਆਪਾਂ ਝੂਠ ਝਾਟ ਨਹੀਂ ਮਾਰਿਆ, ਨਾ ਆਪਾਂ ਤੋਂ ਵੱਜਦਾ ਵਾ।
ਹੂੰ,
ਆਪਣੇ ਜਿਹਨੇ ਜਿਹੜੀਆਂ ਅੱਗੇ ਸੂਈਆਂ ਸੀਗੀਆਂ ਆਪਾਂ ਚਵਾ ਕੇ ਦਿੱਤੀਆਂ ਗਾਵਾਂ।
ਸਹੀ ਆ।
ਅਗਲੇ ਨੂੰ ਕਿਹਾ ਵੀ ਤਸੱਲੀ ਕਰ ਲਓ ਬਾਈ, ਤਸੱਲੀ ਕਰ ਲਓ, ਜੇ ਤਾਂ ਤੁਹਾਡੇ ਫਿੱਟ ਆ ਤਾਂ ਲੈ ਜਾਓ, ਨਹੀਂ ਸਾਡੀ ਘਰੇ ਖੜੀ ਹੈ।
ਹਾਂ
ਤੇ ਆਪਾਂ ਐਨ ਚਵਾ ਕੇ ਦਿੱਤੀਆਂ ਬਾਈ, ਅਗਲੇ ਤੇ ਰੂਹ ਖੁਸ਼ ਹੋ ਗਈਆਂ।
ਹਾਂ, ਇਹ ਵੀ ਗੱਲ।
ਦੋ ਵਹਿੜਾਂ ਫੇਰ ਵੀ ਦਿੱਤੀਆਂ, ਉਹ ਵੀ ਉਵੇਂ ਇਹਨਾਂ ਨੂੰ ਚਵਾ ਕੇ ਦਿੱਤੀਆਂ, ਬਾਅਦ ਚ ਆਈਆਂ ਸੀਗੀਆਂ।
ਹੂੰ ਹੂੰ
ਉਹ ਵੀ ਇਹਨਾਂ ਨੇ ਬਾਅਦ ਚ ਫੋਨ ਲਾਇਆ। ਅੱਗੇ ਜਰਸੀ ਸੀਗੀ ਆਪਾਂ ਦਿੱਤੀ, ਉਹ ਗਈ ਦੇਤਵਾਲ, ਉਹ ਬਾਈ ਨੇ ਫੋਨ ਲਾਇਆ।
ਹੂੰ ਪਾਲੀ ਦੇ ਪਿੰਡ, ਪਾਲੀ ਦੇ ਇਤਵਾਲ ਦੇ।
ਹਾਂ, ਉਹ ਬਾਈ ਨੇ ਫੋਨ ਲਾਇਆ ਇਟਲੀ ਚੋਂ, ਬਾਈ ਨੇ ਲਾਇਆ ਹੀ ਫੋਨ, ਤੇ ਉਹ ਕਹਿੰਦੇ ਬਾਈ ਬਹੁਤ ਵਧੀਆ ਗਾਂ ਨਿਕਲੀ।
ਹੂੰ, ਠੀਕ ਹੈ।
ਮੈਂ ਕਿਹਾ ਵੀ ਆਪਦੇ ਚਿੱਤੋਂ ਤਾਂ ਲਿਆਉਂਦੇ ਚੰਗਾ ਮਾਲ, ਗਾਂ ਜੀ ਕਿਸਮਤ ਹੈ ਕਿ ਨਹੀਂ, ਐਵੇਂ ਆਪਾਂ ਬੜਾ ਆਪਾਂ ਆਪਦੀ ਵਡਿਆਈ ਨਹੀਂ ਕਰਦੇ।
ਹੂੰ ਹੂੰ
ਆਪਾਂ ਜਿੰਨੀ ਕੁ ਨੌਲੇਜ ਜੀ ਹੁੰਦੀ ਜੀ ਉਨੀ ਕੁ ਦੇ ਦਈਦੀ ਆ, ਬਾਕੀ ਜੀ ਕੋਈ ਕਿਸਮਤ ਹੁੰਦੀ ਹੈ, ਕੋਈ ਕਰਮ ਹੁੰਦੇ ਜੀ ਬਸ।
ਹੂੰ ਹੂੰ ਸਹੀ ਹੈ। ਕਿੰਨਾ ਕੁ ਦੁੱਧ ਪਿਆ ਜੀ ਬਾਈ?
ਦੇਖੋ ਜੀ, ਜਿਸ ਹਿਸਾਬ ਨਾਲ ਵਹਿੜ ਆ, ਇਹ ਬਾਹਲਾ ਨਹੀਂ ਆਪਾਂ ਕਹਿੰਦੇ ਤੇਰਾਂ ਚੌਦਾਂ ਕਿਲੋ ਪਿਆ ਜਾਊਗੀ।
ਸਹੀ ਆ।
ਹਾਂ, ਹੋ ਸਕਦਾ ਇਹ ਸੋਲਾਂ ਪਿਆ ਜੇ, ਪੰਦਰਾਂ ਪਿਆ ਜੇ, ਜੇ ਨਾ ਪੱਠਾ ਟੱਕਾ ਪਾਇਆ ਜੀ ਇਹਨੇ ਦਸ ਵੀ ਨਹੀਂ ਪਿਆਉਣਾ।
ਹੂੰ, ਸਹੀ ਹੈ।
ਹਾਂ,
ਜਾਇਜ਼ ਜਿਹਾ ਮੁੱਲ
ਇਹ ਵੀਰੇ ਜੈਸਾ ਉਹਨਾਂ ਤਾਂ ਵੱਡੀ ਵੱਛੀ ਆ, ਜਿੰਨਾ ਮਰਜ਼ੀ ਮੰਨ ਲਈਏ ਪੰਤਾਲੀ ਹਜ਼ਾਰ ਦੀ ਵੜ ਦੇ ਦਾਂਗੇ।
ਕੱਢੀਏ ਬਾਹਰ ਨੂੰ, ਜਮਾਂ ਜਾਇਜ਼ ਮੁੱਲ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਸ਼ਾਮ ਦੇ ਵੇਲੇ ਹਵਾਨਾ ਬੌਲੇ ਨਾਲ ਭਰਿਆ ਹੋਣਾ ਸੀ।
ਬਾਕੀ ਸਮਾਂ ਤੁਹਾਨੂੰ ਤਾਂ ਹੀ ਦੱਸਿਆ ਕਿ ਸ਼ਾਮ ਦੀ ਚਵਾਈ ਸਾਰਾ ਦਿਨ ਪਿਆ। ਸੋਹਣੀ ਵਹਿੜ ਆ, ਜਮਾਂ ਜਾਇਜ਼ ਮੁੱਲ, ਜਰਸੀ ਬਰੀਡ ਆ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਵਹਿੜ ਵੱਡੀ ਆ, ਮੋਟੇ ਮੋਟੇ ਥਣ। ਬਾਈ ਕਹਿੰਦਾ ਤੇਰਾਂ ਪਿਆ ਜੇ, ਚੌਦਾਂ ਪਿਆ ਜੇ, ਇੱਥੇ ਦੁੱਧ ਪਿਆ ਜੂਗੀ ਆਰਾਮ ਨਾਲ। ਹੋ ਸਕਦਾ ਤੁਹਾਡੀ ਸੇਵਾ ਵੱਧ ਹੋਈ, ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ, ਬਾਈ ਕਹਿੰਦਾ ਇੰਨਾ ਵੀ ਪੈ ਜੂ, ਪਰ ਤੇਰਾਂ ਚੌਦਾਂ ਤਾਂ ਆਰਾਮ ਨਾਲ ਹੀ ਬਾਈ ਕਹਿੰਦਾ ਦੁੱਧ ਦੇ ਦੇਣਾ। ਜੇ ਐਡੀ ਵਹਿੜ ਤੇਰਾਂ ਚੌਦਾਂ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਕੱਲ ਦੀ ਸੂਈ ਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ।
ਬਾਕੀ ਠੰਡੀ ਠੁੰਡੀ ਪੂਰੀ ਐ ਨਹੀਂ ਕਿ ਕੋਈ, ਹਾਂ ਉਵੇਂ ਕੈਮਰੇ ਤੋਂ ਡਰਦੀ, ਉਵੇਂ ਜਮਾਂ ਆਪਣਾ ਨਿਆਣਾ ਪਾਈਏ ਜਾਂ ਨਾ ਪਾਈਏ ਉਹ।
ਹੂੰ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਦੋਸਤੋ ਬਾਈ ਕਹਿੰਦਾ ਨਿਆਣਾ ਪਾ ਕੇ ਚਵਾਈ ਕਰਨੀ ਤਾਂ ਪਾ ਕੇ ਕਰ ਲੈ, ਬਿਨਾਂ ਨਿਆਣੇ ਤੋਂ ਕਰਨੀ ਤਾਂ ਬਿਨਾਂ ਨਿਆਣੇ ਤੋਂ ਕਰ ਲੈ। ਬਾਕੀ ਗੱਭਣ ਦਾ ਵਹਿਮ ਹੁੰਦਾ ਤਾਂ ਸੂਈ ਸਵਾਈ ਹੈਗੀ ਆ, ਜਿਹਦੇ ਪਸੰਦ ਆਊ ਹੱਥ ਨੇ ਪੰਜ ਛੇ ਵਜੇ ਅਗਲਾ ਚੋਲੇ, ਅਗਲੇ ਦਿਨ ਫੇਰ ਪੰਜ ਛੇ ਵਜੇ ਚੋਲੇ, ਜੇ ਕੋਈ ਮਾੜੀ ਮੋਟੀ ਕਸਰ ਰਹਿ ਗਈ ਇੱਕ ਟਾਈਮ ਫੇਰ ਚੋਲੇ, ਤਿੰਨ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਵੈੜ ਵੱਡੀ ਆ, ਮੁੱਲ ਜਾਇਜ਼ ਹੀ ਆ, ਚਾਲੀ ਤੇ ਪੰਜ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ। ਦੋ ਨੰਬਰ ਜਰਸੀ ਬਾਈ।
ਇਹ ਦੂਜਾ ਸੂਆ ਸੁਣੀ ਹੈ ਜੀ, ਹਫਤਾ ਲੈ ਜੂ ਖੁੱਲਾ ਜੀ ਵੀਰੇ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂ?
ਜੈਸਾ ਨਾ ਵੱਛੀ ਹੈ, ਬਾਰਾਂ ਕਿਲੋ ਪਿਆਊਗੀ, ਤੇਰਾਂ ਪਿਆ ਜੀ, ਚੌਦਾਂ ਪਿਆ ਜੀ, ਅਗਲੀ ਸੇਵਾ ਵਾ।
ਹੂੰ, ਸਹੀ ਹੈ,
ਆਪਾਂ ਅੰਦਾਜ਼ਾ ਲਾਇਆ ਵੀ ਬਾਰਾਂ ਤੇਰਾਂ ਪਿਆ ਜੀ।
ਜਾਇਜ਼ ਆ ਮੁੱਲ।
ਇਹ ਵੀ ਪੰਤਾਲੀ ਹਜ਼ਾਰ ਦੀ ਜਾਨ ਦੋ ਜੀ।
ਦੁੱਧ ਬਾਈ ਕਹਿੰਦਾ ਬਾਰਾਂ ਕੁ ਕਿਲੋ ਇਹ ਵੀ ਆਰਾਮ ਨਾਲ ਪਿਆ ਜੂ। ਬਾਕੀ ਬਾਈ ਕਹਿੰਦਾ ਤੁਹਾਡੀ ਸੇਵਾ ਹੋ ਸਕਦਾ ਤੇਰਾਂ ਪਿਆ ਜੇ, ਚੌਦਾਂ ਪਿਆ ਜੇ।
ਬਾਕੀ ਵੱਡੀ ਵੱਛੀ ਹੈ, ਕੋਈ ਹਿਮਾਚਲ ਵਾਲੀ ਨਹੀਂ, ਕੋਈ ਅਗਲੇ ਉਵੇਂ ਸਮਝਦੇ।
ਸਹੀ ਹੈ ਦੋਸਤੋ, ਇੱਕ ਗੱਲੋਂ ਬਾਈ ਦੀ ਖਾਸੀਅਤ ਹੈ, ਕੋਈ ਵੀ ਵਹਿੜ ਸੂਈ ਵੀ ਹੋਵੇ ਤਾਂ ਵੀ ਬਾਈ ਦੋ ਕਿਲੋ ਦੁੱਧ ਘੱਟ ਦੱਸੂ, ਤਿੰਨ ਕਿਲੋ, ਜੇ ਗੱਭਣ ਹੋਵੇ ਤਾਂ ਵੀ। ਇਹੀ ਵਹਿੜ ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਵਹਿੜ ਕੱਦ ਵਾਲੀ ਆ, ਅਗਲੇ ਨੇ ਕਹਿ ਦੇਣਾ ਬਾਈ ਯਾਰ ਪੰਦਰਾਂ ਕਿਲੋ ਦਿੱਤਾ ਪਹਿਲਾਂ ਨੇ, ਗੱਭਣ ਆ ਕਿਹੜਾ ਚਵਾ ਕੇ ਦੇਣੀ ਆ, ਮੂੰਹ ਹੀ ਹਿਲਾ ਦੇਣਾ। ਸਾਰੇ ਕਹਿੰਦੇ ਹੀ ਆ, ਤੁਸੀਂ ਵੀਡੀਓ 'ਚ ਸੁਣਦੇ ਹੀ ਆ, ਬਾਈ ਪੰਦਰਾਂ ਦਿੱਤਾ ਯਾਰ ਕੀ ਸੋਲਾਂ ਸਤਾਰਾਂ ਪਿਆ ਜੂ, ਪਰ ਬਾਈ ਕਹਿੰਦਾ ਬਾਰਾਂ ਕੁ ਕਿਲੋ ਤਾਂ ਆਰਾਮ ਨਾਲ ਦੇ ਦੂਗੀ। ਬਾਕੀ ਤੁਹਾਡੀ ਸੇਵਾ ਹੋ ਸਕਦਾ ਤੇਰਾਂ ਪਿਆ ਜੇ, ਚੌਦਾਂ ਪਿਆ ਜੇ।
ਬਾਕੀ ਢਿੱਲ ਢੁੱਲ ਬਹੁਤ ਪਈ।
ਹਾਂ, ਵਲਟੇਲਾਂ ਬਹੁਤ ਪਈਆਂ, ਜਿਹੜੀ ਗੱਲ ਹੈ। ਹਫਤੇ ਦੀ ਕੱਚੀ ਆ, ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਮੋਟੇ ਮੋਟੇ ਥਣ, ਹਵਾਨਾ ਸਾਰਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਤਿੰਨ ਨੰਬਰ ਬਾਈ।
ਜਰਸੀ ਵੱਡੀ ਇੱਕ ਕੱਦ ਚ ਆ ਗਈ ਜੀ ਇਹ, ਦੂਜਾ ਸੂਆ ਸੁਣੀ ਆ, ਲੈ ਜੂ ਅਜੇ ਹਫਤਾ ਖੁੱਲਾ ਜੀ।
ਹੂੰ, ਹਫਤਾ।
ਹਾਂ, ਅਜੇ ਕੱਚੀ ਬਹੁਤ, ਦੇਖੋ ਜੀ ਢਿੱਲ ਢੁੱਲ ਬਹੁਤ ਆ, ਬਾਕੀ ਥਣ ਥੁਣ ਬਹੁਤ ਵਧੀਆ ਲੱਗਾ
ਹੂੰ, ਹਾਂ, ਕਿੰਨਾ ਕੁ ਦੁੱਧ ਪਿਆ ਜੀ ਬਾਈ?
ਵੀਰੇ। ਉਹਨਾਂ ਨੇ ਦੱਸਿਆ ਜੀ ਤੇਰਾਂ ਚੌਦਾਂ ਕਿਲੋ ਚੋਇਆ, ਜੈਸਾ ਉਹਨਾਂ ਵੱਛੀ ਆ ਸੋਲਾਂ ਸਤਾਰਾਂ ਕਿਲੋ ਚਾਹੀਦਾ।
ਹੂੰ ਹੂੰ,
ਬਾਕੀ ਜੀ ਅਗਲੇ ਦੀ ਸੇਵਾ, ਆਪਾਂ ਗਾਰੰਟੀ ਗਰੰਟੀ ਕੋਈ ਨਹੀਂ ਦੇਣੀ।
ਜੈ ਜਮਨ।
ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ।
ਦੋਸਤੋ ਜਮਾਂ ਨਰਮ ਜੇ ਬੰਦੇ ਆ, ਗੱਲਾਂ ਤੋਂ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ। ਡੇਲੀ ਪਸ਼ੂ ਆਉਂਦੇ ਆ, ਜਿੰਨੀ ਕੁ ਚੀਜ਼ ਹੁੰਦੀ ਉਨੀ ਕੁ ਦੱਸਦੇ ਆ, ਨਾਲ ਐਂ ਵੀ ਕਹਿੰਦੇ ਆ ਹੋ ਸਕਦਾ ਤੁਹਾਡੀ ਸੇਵਾ ਹੋਈ ਤੇ ਦੋ ਕਿਲੋ ਵੱਧ ਚੋਲੋਗੇ, ਨਹੀਂ ਫਿਰ ਇੰਨਾ ਕੁ ਤਾਂ ਦੇ ਹੀ ਦੇਣਾ। ਪੰਦਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਜਰਸੀ ਵੱਡੀ ਆ, ਚਿੱਟੇ ਰੰਗ ਦੀ ਆ, ਵਜਨ ਬਹੁਤ ਆ, ਸੋਲਾਂ ਸਤਾਰਾਂ ਕਿਲੋ ਦੁੱਧ ਚਵਾਉਣ ਦਾ ਹੱਕ ਬਣਦਾ। ਬਾਕੀ ਬਾਈ ਕਹਿੰਦਾ ਤੁਹਾਡੀ ਸੇਵਾ, ਜੇ ਦਾਣਾ ਦੱਪਾ ਪਾਓਗੇ ਤੇ ਆਪੇ ਚਵਾ ਦੇਣਾ। ਕੱਦ ਲਗਭਗ ਸਾਰੀਆਂ ਵਹਿੜਾਂ ਦੇ ਸੇਮ ਆ, ਜਿਹੜੀਆਂ ਪਹਿਲਾ ਜੋੜਾ ਵਹਿੜਾਂ ਦਾ ਵਿਖਾਇਆ ਉਹ ਵੀ ਇਹਦੇ ਜਿੱਡੀ ਆ। ਕੋਈ ਆਏ ਨਾ ਭੈਣ ਭਰਾ ਮੰਨੇ ਕੋਈ ਨਿੱਕੀ ਮਰੀ ਹੰਬੀ ਜੀ ਗੋਡੇ ਕੇ ਜਿੱਡੀ ਹੋਊ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਪਹਿਲਾ ਜੋੜਾ ਪੰਤਾਲੀ ਪੰਤਾਲੀ ਹਜ਼ਾਰ ਦਾ, ਏਡੀਆਂ ਏਡੀਆਂ ਵਹਿੜਾਂ ਕੌਣ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਦਿੰਦਾ? ਕਿਸੇ ਨੇ ਨਹੀਂ ਦੇਣੀਆਂ। ਆਹ ਪੰਜਾਹ ਦੀ ਦੇ ਦੇਣੀ ਆ, ਇਹ ਉਦੋਂ ਵੀ ਵਜਨ ਚ ਵੱਧ ਆ।
ਢਿੱਲ ਬਹੁਤ ਆ।
ਵਲ ਢਿੱਲਾਂ ਬਹੁਤ ਪਈਆਂ, ਚਾਰ ਹੀ ਥਾਣ ਆ, ਚਿੱਟੇ ਰੰਗ ਦੀ ਜਰਸੀ ਆ।
ਹੂੰ
ਦੋਸਤੋ ਚਿੱਟੇ ਰੰਗ ਦੀ ਜਰਸੀ ਮਿਲਦੀ ਵੀ ਘੱਟ ਆ। ਮੈਨੂੰ ਵੀ ਕਈ ਭੈਣ ਭਰਾ ਫੋਨਾਂ ਬਾਈ ਯਾਰ ਹਿੰਮਤ ਕੋਈ ਚਿੱਟੀ ਜਰਸੀ, ਪਰ ਤੁਹਾਨੂੰ ਪਤਾ ਹੀ ਆ ਇਹ ਰੰਗ ਕੋਈ ਟਾਵਾਂ ਟੱਲਣ ਆ ਗਈ ਆ, ਜਿਵੇਂ ਅਣਪੜਾਕੇ। ਚਲੋ ਹੁਣ ਬਾਈ ਉਹਨਾਂ ਨੂੰ ਮਿਲ ਗਈ ਆ, ਲੈ ਲਈ ਆ।
ਅਸੀਂ ਇਹ ਦੂਜੀ ਵੈੜ ਵੇਚੀ ਹੈ ਜੋ ਦੇ ਲਈ ਇੰਨਾ ਤੱਕ ਚਿਰ ਦੇ ਕੰਮ ਕਰਦੇ ਚਿੱਟੀ।
ਹਾਂ ਮੈਂ ਤਾਂ ਆਪ ਹਾਂ ਕਹਿੰਦਾ ਬਾਈ,
ਹਾਂ ਨਹੀਂ, ਆਮ ਤਾਂ ਬਦਾਮੀ ਰੰਗ ਦੀਆਂ ਤੇ ਕਾਫੀ ਕਲਰ ਦੀਆਂ ਤਾਂ ਵਾਧੂ ਆ ਜਾਂਦੇ, ਤੇ ਸਾਵੀਆਂ ਆਈਆਂ ਵੀ ਆ ਜਾਂਦੀਆਂ ਬਹੁਤ, ਪਰ ਆ ਵਾਈਟ ਕਲਰ ਨਹੀਂ ਮਿਲਦਾ ਹਜੇ ਤਾਂ ਨਵਾਈ ਨੂੰ ਹੀ ਨਹੀਂ ਗੀ।
ਹਾਂ ਉਹ ਤਾਂ ਬਹੁਤ ਆਈ ਜਾਂਦੇ। ਹਾਂ ਹਾਂ ਤਾਂ ਹੀ ਹੈ ਨਾ, ਹਾਂ ਤਾਂ ਹੀ ਅਗਲਾ ਕਹਿੰਦਾ ਨਾ ਬਾਈ ਚਿੱਟੀ ਲੈਣੀ ਆ।
ਹਾਂ, ਤੇ ਨਹੀਂ ਤਾਂ ਇਦੋਂ ਵੀ ਦੁੱਧ ਵਾਂਗੂ ਚੌਂਕਣਾ ਇਹਨੇ। ਹਾਂਜੀ ਹਾਂਜੀ।
ਦੋਸਤੋ ਨਵਾਇਆ ਜਾਨਵਰ ਕੋਈ ਵੀ ਨਹੀਂ, ਜੇ ਕਿਤੇ ਉਹੀ ਨਵਾਈ ਹੁੰਦੀ ਤੇ ਚਿੱਟੀ ਐ ਦੁੱਧ ਵਾਂਗੂ ਚਮਕਦੀ। ਬਾਈ ਕਹਿੰਦਾ ਅੱਗੇ ਆ ਜਾ ਬਾਈ।
ਦੂਜਾ ਸੂਆ ਸੁਣੀ ਹੈ ਜੀ, ਸਾਹੀਵਾਲ ਚ ਉੱਠ ਜਾਂਦੀ ਹੈ, ਤੇ ਉਹਨਾਂ ਨੇ ਦੱਸਿਆ ਸੀਗਾ ਪੰਦਰਾਂ ਸੋਲਾਂ ਕਿਲੋ ਚੋਇਆ, ਬਾਕੀ ਜੀ ਅਗਲੇ ਨੇ ਆਪਦੀ ਸਮਝ ਨਾਲ ਦੇਖ ਲੈਣਾ।
ਹੂੰ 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 ਹਾਂ ਸਮਾਂ
ਸਮਾਂ ਬਸ ਇਹ ਪੰਜ ਚਾਰ ਦਿਨ ਹੀ ਲਊ।
ਜੈ ਜਮਾ ਚੱਕੋ ਬਈ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ ਦੇ ਦੇਣੀ,
ਦੁੱਧ ਸਾਰੀਆਂ ਵਹਿੜਾਂ ਦਾ ਹੀ ਮੱਝਾਂ ਵਰਗਾ ਹੋਊ, ਕਿਉਂਕਿ ਜਰਸੀਆਂ ਦਾ ਮੱਝਾਂ ਵਰਗਾ ਹੁੰਦਾ, ਸਾਰੇ ਜਾਣਦੇ ਹੀ ਆ। ਸਾਹੀਵਾਲ ਵਹਿੜ ਦੁੱਧ ਇਹਦਾ ਵੀ ਮੱਝਾਂ ਵਰਗਾ ਹੀ ਹੋਊ, ਕਿਉਂਕਿ ਐਚ ਐਫ ਨਸਲ ਦੇ ਮੁਕਾਬਲੇ ਇਹਨਾਂ ਦੀ ਸਾਰਿਆਂ ਦੀ ਫੈਟ ਵੱਧ ਆਉਂਦੀ ਆ। ਦੁੱਧ ਬਾਈ ਚੰਗਾ ਦੱਸਦਾ ਜੀ ਤੋਂ ਲਈ, ਉਹ ਕਹਿੰਦੇ ਅਸੀਂ ਚੋਇਆ। ਦੇ ਦੇਣੀ ਅਠਤਾਲੀ ਦੀ ਕਿ ਸੰਤਾਲੀ ਦੀ?
ਸੰਤਾਲੀ ਦੀ ਦੇ ਦੇਣੀ ਵੀਰੇ।
ਚਾਲੀ ਤੇ ਸੱਤ, ਸੰਤਾਲੀ ਦੀ ਦੇ ਦੇਣੀ ਆ। ਵਜਨ ਵਜਨ ਬਹੁਤ ਆ, ਮੋਟੇ ਮੋਟੇ ਥਾਣ ਆ, ਚਾਰ ਨਗ, ਚਾਰੇ ਨਗ ਗਰਮੀ ਰਹਿਤ, ਚਾਰਾਂ ਦਾ ਦੁੱਧ ਮੱਝਾਂ ਵਰਗਾ ਉਹ। ਐਚ ਐਫ ਦੇ ਮੁਕਾਬਲੇ ਚਾਰਾਂ ਦੀ ਫੈਟ ਵੱਧ ਆਊਗੀ। ਬਾਕੀ ਮੈਂ ਮੁੱਲ ਜਾਇਜ਼ ਹੀ ਆ, ਜਿਹੜੀ ਖਾਸ ਗੱਲ ਹੈ, ਪਸ਼ੂ ਵਿਕਣਾ ਭਾਅ 'ਚ, ਜੇ ਭਾਅ ਜਾਇਜ਼ ਹੈ ਵੀਡੀਓ ਪੈਣ ਸਾਰ ਨਾਲ ਦੀ ਨਾਲ ਵਿਕ ਜਾਂਦੇ ਆ, ਤੇ ਜੇ ਮੁੱਲ ਵੈੜ ਚਾਲੀ ਹਜ਼ਾਰ ਦੀ ਮੰਗੀ ਜਾਊ ਅਗਲਾ ਸੱਤਰ ਹਜ਼ਾਰ, ਫਿਰ ਕਾਹਦੀ ਵਿਕਣੀ ਹੁੰਦੀ ਆ?
ਆਪਣੇ ਘਰੇ ਤਾਂ ਯਾਰ ਜਿਹੜੇ ਵਿਕ ਵੀ ਜਾਂਦਾ ਮਾਲ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਨਫਾ ਵੀ ਗਾਂਹ ਦਿੰਦੇ ਅਗਲੇ ਨੂੰ। ਉਹ ਕਹਿੰਦੇ ਨਹੀਂ ਬਾਈ ਅਸੀਂ ਤਾਂ ਆਪ ਮਸਾਂ ਲਈ ਆ।
ਹੂੰ <laughs> ਠੀਕ ਹੈ ਆ, ਫਿਰ ਜਾਇਜ਼ ਮੁੱਲ ਹੋਵੇ ਫੇਰ ਹੀ ਨਫਾ ਅਗਲਾ ਦਿੰਦਾ, ਤੇ ਜੇ ਉਹੀ ਵੱਧ ਮੰਗੇ ਫਿਰ ਆਪਦੀ ਨਹੀਂ ਵਿਕਣੀ, ਨਫਾ ਤਾਂ ਕਾਹਦਾ ਦੇਣਾ।
ਮੈਂ ਕਿਹਾ ਵੀ ਚਲੋ ਉਹ ਤੁਹਾਡੀ ਇੱਛਾ। ਹਾਂਜੀ ਹਾਂਜੀ, ਜਾਬ ਹੀ ਨਹੀਂ ਵਿਕਣੇ। ਹਾਂਜੀ, ਬਾਕੀ ਆਪਣਾ ਜਾਇਜ਼ ਹੁੰਦਾ ਵੀਰੇ, ਹਜ਼ਾਰ ਦੋ ਹਜ਼ਾਰ ਵਾਲੇ ਮਾਰ ਜਰਾ।
ਹੂੰ
ਜੇ ਹੁਣ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਆਇਆ ਤੇ ਤੈਨੂੰ ਵੀ ਪਤਾ ਆਪਾਂ ਸਾਰੀ ਦਿਹਾੜੀ ਦੇ ਪਸ਼ੂਆਂ 'ਚ ਰਹਿਣਾ ਕਿ ਨਹੀਂ, ਤੇ ਫਾਇਦਾ ਵੀ ਕੀ ਫਿਰ ਕਿ ਨਹੀਂ ਬਈ।
ਹਾਂ ਇਹ ਤਾਂ ਗੱਲ ਹੈਗੀ ਆ। ਅੱਜ ਫੌਜੀ ਬੂਟ ਨਹੀਂ ਪਾਏ, ਨਹੀਂ ਅੱਗੇ ਫੌਜੀ ਪਾਏ ਹੁੰਦੇ ਆ।
ਅੱਜ ਨਹੀਂ ਪਾਈ ਜੀ।
ਹਾਂ ਦੋਸਤੋ ਫਿਰ ਉਹ ਜਿਹੜੇ ਭੈਣ ਭਰਾ ਪਸ਼ੂਆਂ 'ਚ ਰਹਿੰਦੇ ਆ, ਗੋਹਾ ਕੂੜਾ ਕਰਦੇ ਆ, ਤੇ ਉਹਨਾਂ ਨੂੰ ਤਾਂ ਫੌਜੀ ਬੂਟ ਪਾਉਣੇ ਪੈਂਦੇ, ਇੱਥੇ ਦੀਂਦੇ ਨਹੀਂ।
ਤੇ ਉਹ ਪਏ ਪਰਾਂ ਉਹ ਮੋਟਰਸਾਈਕਲ ਕੋਲੇ ਉਹ ਉਹਦੇ।
ਅੱਛਾ ਉਹ ਮੋਟਰਸਾਈਕਲ ਦੇ ਪਰਲੇ ਪਾਸੇ ਪਏ ਆ, ਜਿਹੜੇ ਫਾਰਮ ਵਾਲਿਆਂ ਦੇ ਹੁੰਦੇ ਗੋਡਿਆਂ ਗੋਡਿਆਂ ਤੇ ਕਰਾਉਂਦੇ ਹੁੰਦੇ ਆ, ਉਹ ਨਾ ਮਤਲਬ ਇੰਨੇ ਨਾਲ ਪਜਾਮਾ ਪਜੂਮਾ ਲੋਰ ਲੋਰ ਨਹੀਂ ਲਿਬੜਦੀ, ਉਹ ਜਾਣੀ ਕਿ ਗੋਡਿਆਂ ਤੇ ਕਵਰ ਕਰ ਲੈਂਦੇ ਆ।
ਹਾਂਜੀ,
ਇਹ ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਮੁੱਲ ਦੀਆਂ ਚਾਰ ਵਹਿੜਾਂ। ਬਾਈ ਹੁਣਾਂ ਦਾ ਕੰਮ ਆ ਵਪਾਰ ਦਾ, ਹਜ਼ਾਰ ਕ ਬਾਰਾਂ ਸੌ ਨਫੇ ਨਾਲ ਬਾਈ ਹੁਣੀ ਪਸ਼ੂ ਅੱਗੇ ਸੇਲ ਕਰ ਦਿੰਦੇ ਆ। ਆਏ ਨਹੀਂਗਾ ਕਿ ਪੰਜ ਹਜ਼ਾਰ ਨਫਾ ਲੈਂਦੇ ਆ, ਦਸ ਹਜ਼ਾਰ ਲੈਂਦੇ ਆ। ਬਹੁਤ ਵਪਾਰੀ ਲੈਂਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਤੇ ਪਰ ਬਾਈ ਹੁਣਾਂ ਦਾ ਕੰਮ ਇਦਾਂ ਦਾ ਨਹੀਂ। ਬਾਈ ਹੁਣਾਂ ਦਾ ਹਜ਼ਾਰ ਬਾਰਾਂ ਸੌ ਨਫਾ ਆਇਆ ਨਹੀਂ ਤੇ ਪਸ਼ੂ ਦਿੱਤਾ ਨਹੀਂ। ਜਿਹੜਾ ਜਾਨਵਰ ਮਰਜ਼ੀ ਲੈ ਲਓ, ਇੰਨੇ ਕੁ ਨਫੇ ਨਾਲ ਬਾਈ ਹੁਣਾਂ ਨੇ ਦੇ ਦੇਣਾ। ਤਾਂ ਹੀ ਇਹਨਾਂ ਦੇ ਮੁੱਲ ਪੰਤਾਲੀ ਪੰਤਾਲੀ ਹਜ਼ਾਰ ਆ। ਜੇ ਵੱਧ ਨਫਾ ਲੈਂਦੇ ਹੁਣ ਤਾਂ ਦੁੱਧ ਵੀ ਇਹਨਾਂ ਦਾ ਚਾਰ ਕਿਲੋ ਵੱਧ ਦੱਸਣਾ ਪਊ। ਜਿਹੜੇ ਵੱਧ ਨਫਾ ਲੈਂਦੇ ਆ, ਜੇ ਵਹਿੜ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਤੇ ਉਹ ਵੀਹ ਕਹਿੰਦੇ ਆ, ਤੇ ਫੇਰ ਹੀ ਵੱਧ ਨਫਾ ਲੈਂਦੇ ਆ। ਪਰ ਬਾਈ ਹੁਣੀ ਤਾਂ ਦੋ ਕਿਲੋ ਦੁੱਧ ਪਿੱਛੇ ਕਹਿ ਦਿੰਦੇ ਆ ਕਿ ਤੇਰਾਂ ਚੌਦਾਂ ਕੁ ਦੇਊਗੀ, ਬਾਕੀ ਤੁਹਾਡੀ ਸੇਵਾ, ਹੋ ਸਕਦਾ ਪੰਦਰਾਂ ਸੋਲਾਂ ਦੇ ਦਿਓ। ਤੁਹਾਨੂੰ ਵੀ ਪਤਾ ਵੱਧ ਦਾਣਾ ਪਾਲੋਗੇ ਤਾਂ ਵੱਧ ਪਿਆ ਜੂ। ਪੰਤਾਲੀ ਪੰਤਾਲੀ ਹਜ਼ਾਰ ਦੀ ਆਹ ਜੋੜੀ ਆ, ਪੰਜਾਹ ਹਜ਼ਾਰ ਦੀ ਆ, ਸੰਤਾਲੀ ਹਜ਼ਾਰ ਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।